ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ Talwandi Sabo Tractor Mandi ਤੇ। ਜੇਕਰ ਦੇਖੀਏ ਤਾਂ ਕਾਫੀ ਰਸ਼ ਆ ਜੀ ਟਰੈਕਟਰ ਮੰਡੀ ਤੇ, ਕਿਉਂਕਿ ਠੰਡ ਦਾ ਮੌਸਮ ਆ ਜੀ, ਧੁੱਪ ਨਿਕਲੀ ਅੱਜ, ਇਸ ਲਈ ਕਾਫੀ ਮੰਡੀ ਤੇ ਰਸ਼ ਆ। ਚਲੋ ਆਪਾਂ ਤੁਹਾਡੇ ਨਾਲ ਟਰੈਕਟਰਾਂ ਦੇ ਕਰਦੇ ਹਾਂ ਰੇਟ ਸਾਂਝੇ। ਪਹਿਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਆਪਣਾ 5310, ਤੇ ਟਾਇਰਾਂ ਦੀ ਕੰਡੀਸ਼ਨ ਜੇ ਵੇਖੀਏ ਜੀ ਬਿਲਕੁਲ ਓਕੇ ਹੈ ਜੀ। ਬੈਕ ਟਾਇਰਾਂ ਦਾ ਸਾਈਜ਼ ਹੈਗਾ ਜੀ 16 9 28 ਦਾ, 2009 ਮਾਡਲ ਹੈ ਜੀ, ਪੰਜਾਬ ਨੰਬਰ ਆ ਤੇ 4,85,000 ਰੁਪਿਆ ਡਿਮਾਂਡ ਹੈ ਜੀ। ਆਪਾਂ ਦੂਜੀ ਸਾਈਡ ਤੋਂ ਵੀ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਦਿਖਾਉਣੇ ਆ ਜੀ। ਆਹ ਤੁਸੀਂ ਦੇਖ ਸਕਦੇ ਆ ਜੀ, ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਹੀ ਟਰੈਕਟਰ ਆ। ਅਗਲਾ ਟਰੈਕਟਰ ਆ ਗਿਆ ਜੀ 3630 ਨਿਊ ਹਾਲੈਂਡ ਵਾਲਿਆਂ ਦਾ। ਇਹ ਵੀ ਬਾਕੀ ਕਾਫੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ। 2010 ਮਾਡਲ ਆ, ਪੰਜਾਬ ਨੰਬਰ ਆ, 4,85,000 ਰੁਪਿਆ ਡਿਮਾਂਡ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ ਟਰੈਕਟਰ ਦੀ ਹਾਲਤ। ਬਾਡੀ ਲਾਈਨ ਦਾ ਸਾਫ਼ ਹੈ ਜੀ ਟਰੈਕਟਰ, ਕਿਤੋਂ ਕੋਈ ਲੀਕਿੰਗ ਸ਼ੀਕਿੰਗ ਵਾਲਾ ਹੈ ਨਹੀਂਗਾ, ਸਾਈਡ ਗੇਅਰ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਅਰਜਨ ਅਲਟਰਾ 605 DI, ਚਾਰੇ ਟਾਇਰ MRF ਦੇ ਬਿਲਕੁਲ ਨਵੇਂ, ਬੈਕ ਟਾਇਰਾਂ ਦਾ ਸਾਈਜ਼ ਹੈਗਾ ਜੀ 16 9 28 ਤੇ 2011 ਮਾਡਲ ਆ, 4,47,000 ਰੁਪਿਆ ਡਿਮਾਂਡ ਹੈ ਜੀ। ਤੇ 16 9 28 ਬੈਕ ਸਾਈਡ ਦੇ ਟਾਇਰ ਆ ਜੀ MRF ਦੇ, ਡੈਕ ਡੁੱਕ ਲੱਗੀ ਆ, ਬਾਕੀ ਆਮ ਛੋਟੀ ਲੱਗੀ ਆ, ਕੋਈ ਬਾਹਲੀ ਵੱਡੀ ਨਹੀਂ। ਤੇ 2011 ਮਾਡਲ, 4,47,000 ਰੁਪਿਆ ਡਿਮਾਂਡ ਹੈ ਜੀ ਇਹਦੀ। ਚਲੋ ਆਪਾਂ ਤੁਹਾਡੇ ਨਾਲ ਟਰੈਕਟਰਾਂ ਦੇ ਹੋਰ ਵੀ ਕਰਦੇ ਹਾਂ ਰੇਟ ਸਾਂਝੇ। ਕਾਫੀ ਟਰੈਕਟਰ ਆ ਜੀ ਇੱਥੇ ਦੇਖਣ ਨੂੰ ਮਿਲ ਰਹੇ ਨੇ। ਆਇਸ਼ਰ ਆ ਗਿਆ ਜੀ NC 241, 2015 model ਆ, 2,60,000 ਰੁਪਇਆ ਡਿਮਾਂਡ ਆ, PB 19 number ਆ ਜੀ। JK ਦੇ ਟਾਇਰ ਆ 12 4 28 ਦੇ, 70 80 ਪੈਸੇ ਕੰਡੀਸ਼ਨ ਦੇ ਵਿੱਚ ਚਾਰੇ ਟਾਇਰ ਹੈਗੇ ਆ ਜੀ ਬਿਲਕੁਲ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ, 2001 ਮਾਡਲ ਆ, 2,45,000 ਰੁਪਇਆ ਡਿਮਾਂਡ ਹੈ ਜੀ। ਬੈਕ ਸਾਈਡ ਟਾਇਰ ਆ ਜੀ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ MRL ਦੇ 13 6 28 ਦੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਦੇਖ ਸਕਦੇ ਜੀ। ਅਗਲਾ ਟਰੈਕਟਰ ਫੇਰ ਸਵਰਾਜ 855, 2008 ਮਾਡਲ ਆ, ਕਿਰਲੋਸਕਰ ਇੰਜਣ ਆ ਜੀ, 3,60,000 ਰੁਪਏ ਦੀ ਡਿਮਾਂਡ ਆ। ਤੇ ਬੈਕ ਟਾਇਰ ਜਿਹੜੇ ਇਹਦੇ ਹੈਗੇ ਆ ਜੀ JK company ਦੇ ਆ, 14 9 28 ਦੇ, ਤੇ ਫਰੰਟ ਟਾਇਰ ਵੀ JK ਦੇ ਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਚਾਰੇ ਟਾਇਰ। ਟਰੈਕਟਰ ਦੀ ਹਾਲਤ ਵੀ ਉਸ ਹਿਸਾਬ ਨਾਲ ਸਾਫ ਸੁਥਰੀ ਪਈ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਫੇਰ ਆਇਸ਼ਰ 241 NC, 99 model ਆ, 1,48,000 ਰੁਪਏ ਡਿਮਾਂਡ ਆ, PB 31 number ਹੈ ਜੀ ਇਹਦਾ।
ਅਗਲਾ ਟਰੈਕਟਰ ਫੋਰਡ 3695 ਮਾਡਲ ਆ, 1,55,000 ਰੁਪਏ ਡਿਮਾਂਡ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ ਜੀ। ਉਸ ਤੋਂ ਬਾਅਦ ਫਿਰ ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ 242, 2008 ਮਾਡਲ ਆ, 1,06,000 ਰੁਪਈਆ ਡਿਮਾਂਡ ਆ। ਬਾਕੀ 60,000 ਆ ਜੀ, 1,60,000 ਰੁਪਈਆ ਡਿਮਾਂਡ ਹੈ ਜੀ। ਬਾਕੀ ਵੇਖ ਸਕਦੇ ਆ ਜੀ, ਟਾਇਰਾਂ ਦੀ ਕੰਡੀਸ਼ਨ ਮੰਦੀ ਹੈ ਜੀ। ਇੰਜਨ ਪੱਖੋਂ ਤੇ ਬਾਡੀ ਲਾਈਨ ਦਾ ਟਰੈਕਟਰ ਸਾਫ਼ ਹੈ ਜੀ, ਮਗਰਾੜ ਮਗਰੂੜ ਵੀ ਸਾਫ਼ ਪਏ ਆ ਜੀ। ਅਗਲਾ ਟਰੈਕਟਰ ਫਾਰਮ ਟਰੈਕ 65 ਦਾ ਆ ਗਿਆ ਜੀ। ਬੈਕ ਟਾਇਰ ਗੁੱਡੀਅਰ ਦੇ ਆ, 16 9 28 ਦੇ ਬੈਕ ਟਾਇਰਾਂ ਦਾ ਸਾਈਜ਼ ਆ ਜੀ। ਫਰੰਟ ਟਾਇਰ ਵੀ ਗੁੱਡੀਅਰ ਦੇ ਆ ਜੀ। ਟਾਇਰ ਹੀ ਜਿਹੜੇ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਆ, ਕੋਈ ਕੱਟ ਕੁੱਟ ਨਹੀਂ ਲੱਗੇ। ਹਰਿਆਣਾ ਨੰਬਰ ਹੈ ਜੀ, 2008 ਮਾਡਲ ਆ, 2,90,000 ਰੁਪਈਆ ਡਿਮਾਂਡ ਹੈ ਜੀ। ਅਗਲਾ ਟਰੈਕਟਰ ਫੇਰ ਫਾਰਮ ਟਰੈਕ 65 EPI ਦਾ ਹੈ ਜੀ, 2009 ਮਾਡਲ ਆ, 3,60,000 ਰੁਪਈਆ ਡਿਮਾਂਡ ਆ। BKT ਦੇ ਟਾਇਰ ਹੈ ਜੀ 16 9 28 ਦੇ ਤੇ ਫਰੰਟ ਟਾਇਰ ਵੀ ਬਿਲਕੁਲ ਸਾਫ਼ ਸੁਥਰੇ ਆ। ਬੈਕ ਟਾਇਰ ਜਿਹੜੇ ਹੈਗੇ ਆ ਜੀ, ਹਾਫ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ DI 60 ਦਾ। ਬੈਕ ਟਾਇਰ ਅਪੋਲੋ ਕੰਪਨੀ ਦੇ ਹੈ ਜੀ, 60 70 ਪੈਸੇ ਕੰਡੀਸ਼ਨ ਦੇ ਵਿੱਚ। ਬਾਕੀ ਵੈਸੇ ਥੋੜ੍ਹੇ ਥੋੜ੍ਹੇ ਜਿਹੇ ਕੱਟ ਲੱਗੇ ਜੀ, ਊਂ ਟਰੈਕਟਰ ਸਾਫ਼ ਹੈ ਜੀ। 2009 ਮਾਡਲ ਆ, 3,20,000 ਰੁਪਏ ਦੀ ਡਿਮਾਂਡ ਹੈ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 735, ਅਪੋਲੋ ਕੰਪਨੀ ਦੇ ਬਾਈ ਦੇ ਟਾਇਰ ਆ ਜੀ। ਵੈਸੇ ਤਾਂ ਇਹਨਾਂ ਦੇ ਆਉਂਦੇ ਆ ਜੀ 12 4 28 ਦੇ, ਪਰ ਵੀਰ 13 6 28 ਦੇ ਪਵਾਈ ਬੈਠੇ ਆ ਜੀ। 735 ਸਵਰਾਜ, ਮਾਡਲ ਹੈਗਾ ਜੀ 96, 1.5 ਲੱਖ ਰੁਪਈਆ ਡਿਮਾਂਡ ਹੈ ਜੀ ਇਹਦੀ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ DI 60 ਦਾ, 2008 ਮਾਡਲ ਆ, 3,40,000 ਰੁਪਈਆ ਡਿਮਾਂਡ ਆ। JK company ਦੇ ਚਾਰੇ ਟਾਇਰ ਆ ਜੀ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਬੈਕ ਟਾਇਰਾਂ ਦਾ ਸਾਈਜ਼ ਹੈਗਾ ਜੀ 16 9 28 ਦਾ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ B275, tyre ਚਾਰੇ ਘਸੇ ਆ ਜੀ ਤੇ ਮਾਡਲ ਹੈਗਾ 1999 ਤੇ 98,000 ਰੁਪਈਆ ਹੀ ਡਿਮਾਂਡ ਹੈ ਜੀ ਇਹਦੀ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਟਰੈਕ 65 EP, 2010 model ਆ, 3,25,000 ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਇਹਦੇ ਵੀ ਬਿਲਕੁਲ ਨਵੇਂ ਤੇ ਸਾਫ ਸੁਥਰੀ ਕੰਡੀਸ਼ਨ ਦੇ ਆ ਜੀ। BKT ਦੇ ਟਾਇਰ ਆ ਜੀ 14 9 28 ਦੇ।
ਅਗਲਾ ਟਰੈਕਟਰ ਆ ਗਿਆ ਜੀ ਫਾਰਮ ਟਰੈਕ 45 ਦਾ, 2011 ਮਾਡਲ ਆ, 3 ਲੱਖ ਰੁਪਈਆ ਹੀ ਪੂਰੀ ਡਿਮਾਂਡ ਆ ਜੀ ਫਾਰਮ 45 ਦਾ। ਫਰੰਟ ਟਾਇਰ MRF ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਬੈਕ ਟਾਇਰ ਗੁੱਡੀਅਰ ਦੇ 13 6 28 ਦੇ 70 ਕੁ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ। ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ NC 241, 96 model ਆ, 1,23,000 ਰੁਪਈਆ ਡਿਮਾਂਡ ਹੈ ਜੀ। ਬਾਕੀ ਤੁਸੀਂ ਕੰਡੀਸ਼ਨ, ਸਾਫ ਸੁਥਰੀ ਕੰਡੀਸ਼ਨ ਦਾ ਹੀ ਟਰੈਕਟਰ ਹੈ ਜੀ। ਲੀਕਿੰਗ ਸ਼ੀਕਿੰਗ ਹੈ ਨਹੀਂ ਗੀ ਇੰਜਨ ਦੀ, ਮਗਰਾਡਾਂ ਦਾ ਵੀ ਸਾਫ ਪਿਆ, ਬਾਡੀ ਲਾਈਨ ਦਾ ਥੋੜੀ ਜੀ, ਟਾਇਰ ਹੈਗੇ 40 ਕੁ ਪੈਸੇ। ਅਗਲਾ ਟਰੈਕਟਰ 3630 ਨਿਊ ਹਾਲੈਂਡ ਵਾਲਿਆਂ ਦਾ ਸੁਪਰ, 2013 ਮਾਡਲ ਆ, 4,70,000 ਰੁਪਈਆ ਡਿਮਾਂਡ ਹੈ ਜੀ ਇਹਦੀ। ਬਾਕੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਚਾਰੇ ਟਾਇਰ ਬਿਲਕੁਲ ਓਕੇ, ਅਪੋਲੋ ਕੰਪਨੀ ਦੇ ਟਾਇਰ ਆ 16 9 28 ਦੇ। ਮਹਿੰਦਰਾ ਆ ਗਿਆ ਜੀ 265 DI, Apollo company ਦੇ ਬੈਕ ਸਾਈਡ ਵਾਲੇ ਟਾਇਰ ਆ ਜੀ 12 4 28 ਦੇ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ, 2006 ਮਾਡਲ ਆ, 2,25,000 ਰੁਪਈਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਚਲੋ ਆਪਾਂ ਤੁਹਾਡੇ ਨਾਲ ਹੋਰ ਵੀ ਟਰੈਕਟਰਾਂ ਦੇ ਰੇਟ ਸਾਂਝੇ ਕਰਦੇ ਹਾਂ। ਆਇਸ਼ਰ ਆ ਗਿਆ ਜੀ, 2006 ਮਾਡਲ ਆ, 1,45,000 ਰੁਪਈਆ ਰੇਟ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਟਰੈਕਟਰ ਨੂੰ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ 855, 2008 ਮਾਡਲ ਆ, 3,15,000 ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੀ।
ਕੋਈ ਰੇਟ ਘੱਟ ਹੋਇਆ ਟਾਇਰਾਂ ਦਾ?
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ 911, ਬੈਕ ਟਾਇਰ ਬਿਲਕੁਲ ਨਵੇਂ MRF ਦੇ 16 9 28 ਦੇ, 99 ਮਾਡਲ, DI ਹੋਇਆ 65 ਬਾਈ, 3,50,000 ਰੁਪਈਆ ਡਿਮਾਂਡ ਹੈ ਜੀ। ਬਾਕੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਇਹ। ਅਗਲਾ ਟਰੈਕਟਰ ਆ ਗਿਆ ਜੀ ਫਾਰਮ 50 ਦਾ, 98 ਮਾਡਲ ਆ, 1,30,000 ਰੁਪਈਆ ਇਸ ਦੀ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ 245 ਦਾ, 2007 ਮਾਡਲ ਹੈ ਜੀ, 1,40,000 ਰੁਪਈਆ ਇਸ ਦੀ ਡਿਮਾਂਡ ਹੈ।
ਫੋਰਡ ਆ ਗਿਆ ਜੀ, 3695 ਮਾਡਲ ਆ ਜੀ, 2,01,000 ਰੁਪਈਆ ਡਿਮਾਂਡ ਆ ਜੀ। ਬਾਕੀ ਜੋ ਰੰਗ ਹੈ ਜੀ, ਜੈਨੂਅਨ ਹੀ ਲੱਗਦਾ ਇਸ ਦਾ। ਬੈਕ ਟਾਇਰ ਘੱਟ ਜਿਹੇ ਲੱਗੇ ਹੋਏ ਆ ਥੋੜ੍ਹੇ, ਬਾਕੀ ਪਏ ਆ 50 ਕੁ ਪੈਸੇ ਕੰਡੀਸ਼ਨ ਦੇ ਵਿੱਚ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ DI 740 Sonalika ਦਾ। ਸਾਫ ਸੁਥਰੀ ਕੰਡੀਸ਼ਨ ਦਾ ਇਹ ਵੀ ਟਰੈਕਟਰ ਹੈ ਜੀ। MRF ਦੇ ਟਾਇਰ ਆ ਬੈਕ ਸਾਈਡ ਵਾਲੇ 13 6 28 ਦੇ। ਇਹ ਹੈਗਾ ਜੀ 2013 ਮਾਡਲ ਆ, 1,65,000 ਰੁਪਏ ਡਿਮਾਂਡ ਹੈ ਜੀ। ਸੋਨਾਲੀਕਾ ਆ ਗਿਆ DI 730 ਦਾ ਜੀ। ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। 2015 ਮਾਡਲ ਆ, 2,60,000 ਰੁਪਏ ਇਸ ਦੀ ਡਿਮਾਂਡ ਆ। 855 ਆ ਗਿਆ ਜੀ ਅਗਲਾ, ਡੈਕ ਤੋਂ ਬਿਨਾਂ, 2013 ਮਾਡਲ ਆ, 4,40,000 ਰੁਪਏ ਇਸ ਦੀ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, BKT company ਦੇ ਟਾਇਰ ਆ ਜੀ। ਸਾਈਜ਼ ਹੈਗਾ ਜੀ 14 9 28 ਦਾ ਜੀ। ਆਈਸ਼ਰ ਆ ਗਿਆ ਜੀ, 92 ਮਾਡਲ ਆ, ਰੇਟ ਹੈਗਾ ਪੂਰਾ 1 ਲੱਖ। ਚਿੱਟਾ ਸਕਾਲਟ ਆ ਗਿਆ ਜੀ, 80 ਮਾਡਲ ਆ, 1 ਲੱਖ ਰੁਪਈਆ ਪੂਰੀ ਡਿਮਾਂਡ ਹੈ ਜੀ। 3630 ਆ ਗਿਆ ਜੀ, ਨਿਊ ਹਾਲੈਂਡ ਵਾਲਿਆਂ ਦਾ ਫੋਰਡ, ਗੁੱਡੀਅਰ ਦੇ ਟਾਇਰ ਆ ਜੀ 16 9 28 ਦੇ। ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ। ਡੈਕ ਡੁੱਕ ਲੱਗੀ ਹੈ, 10 ਇੰਚੀ ਸਪੀਕਰ ਹੈ ਜੀ। 2000 ਮਾਡਲ ਆ, 2,70,000 ਰੁਪਏ ਡਿਮਾਂਡ ਆ। ਬਾਕੀ ਇਹਦਾ ਬਾਈ ਦਾ ਚੈਕਿੰਗ ਕਰ ਰਹੇ ਆ। ਫੇਰ ਆ ਗਿਆ ਜੀ ਚਿੱਟਾ ਸਕਾਲਟ ਅਗਲਾ ਟਰੈਕਟਰ ਜੀ, 95 ਮਾਡਲ ਆ, 1,35,000 ਰੁਪਈਆ ਰੇਟ ਹੈ ਜੀ ਇਹਦਾ। ਚਾਰੇ ਟਾਇਰ, ਬੈਕ ਸਾਈਡ ਵਾਲੇ ਟਾਇਰ ਵਾਹਵਾ ਚੰਗੀ ਹਾਲਤ ਦੇ ਜੀ। ਗੁੱਡੀਅਰ ਦੇ ਟਾਇਰ 12 4 28। ਫਾਰਮ ਟਰੈਕ 60 ਦਾ ਆ ਗਿਆ ਜੀ। MRF ਦੇ ਟਾਇਰ ਆ ਚਾਰੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। 96 ਮਾਡਲ ਆ, 1,45,000 ਰੁਪਈਆ ਡਿਮਾਂਡ ਹੈ ਜੀ। 855 ਆ ਗਿਆ ਜੀ ਸਵਰਾਜ, ਫਾਈਬਰ ਦੀ ਛਤਰੀ, ਡੈਕ ਡੁੱਕ ਲੱਗੀ ਹੈ ਜੀ, ਓਕੇ ਪੂਰੀ। 2013 ਮਾਡਲ ਆ, ਰੇਟ ਹੈਗਾ ਜੀ 4,15,000 ਰੁਪਈਆ। ਅਪੋਲੋ ਕੰਪਨੀ ਦੇ ਟਾਇਰ ਆ ਜੀ। ਸਾਈਜ਼ ਹੈਗਾ 14 9 28 ਦਾ। ਸੋ ਹਾਂਜੀ ਦੋਸਤੋ, ਵੀਡੀਓ ਬਹੁਤੀ ਲੰਬੀ ਨਾ ਹੋ ਜੇ ਜੀ, ਇਸ ਲਈ ਪਾਰਟ ਆਪਾਂ ਅਗਲਾ ਵੀ ਪਾਵਾਂਗੇ। ਤੋ ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਦਿਓ। ਆਉਣ ਵਾਲੀ ਕੋਈ ਵੀ ਵੀਡੀਓ ਆਪਾਂ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਆਵੇ।